ਨ ਕਾਮ ਪੀਨ ਸਾਹਿਬ ਨ ਕਰਿਆ ਵਚ ਵਚਨ ਮੈਂ ਮਹਾਰਾਜ ਇਸ ਕੈ ਅੰਤਰ ਵਸੈ ਨਿਰੰਕਾਰ, ਤਿਸ ਕੀ ਸੀਸ ਤਰੈ ਸੰਸਾਰ। ਜੋ ਭਗਵਾਨ ਕਿਰਪਾ ਜਾਤਾ, ਨਾਨਕ ਪੰਜਮ ਤਨ ਪਰਾਤਾ। ਕਰਾ ਬੈਂਦੀ ਬਾਵ ਸੋ ਜਾਣੈ ਆਪਣਾ ਕੀਆ ਆਪੈ ਮੋਹਨ ਆਪੇ ਆਪ ਆਪ ਕਰਤ ਨਿਵੇਰਾ। ਸਾ ਦੂਰ ਜਨਾਵਤ ਸਭ ਜਾਉ ਤੇਰਾ ਪਾਸ ਸਭ ਰਹਿਤ ਸਭ ਕਾ ਜਾਣਿਆ ਤੁਮ ਕੀ ਰਹਿਤ। ਜਿਸ ਪਦ ਨਿਰਮਲ ਆਏ ਤਮ ਨਿਰੰਤਰ ਸਮਾਏ। ਸੋ ਸੇਵਕ ਜਿਸ ਕਿਰਪਾ ਕਰੀ ਨਿਮਕ ਨਿਮਕ ਜਪ ਨਾਨਕ ਕਰੇ ਸ਼ਲੋਕ। ਕਾਮ ਕ੍ਰੋਧ ਮੋਹ ਮੋਹ ਬਿਰਚੰਗੇ ਨਾਨਕ ਭਉ ਸਰਨਾਗਤੀ। ਕਰ ਪ੍ਰਸਾਦ ਗੁਰਦੇਵ ਅਸਪਤੀ ਜੇ ਪ੍ਰਸਾਦ ਸ਼ਕਤੀ ਅੰਮ੍ਰਿਤ ਖਾਏ ਦੂਸਰਾ ਗੁਰ ਮਨ ਮਾਏ। ਜੇ ਪ੍ਰਸਾਦ ਬੰਦ ਤਨ ਲਾਵੈ ਤਿਸ ਕੋ ਸੁਨੇ ਪਰਮ ਗਤ ਪਾਵੈ। ਜੇ ਪ੍ਰਸਾਦ ਸਸੁ ਮੰਦਰ ਸਰਬ ਮਨ ਅੰਦਰ। ਜੇ ਪ੍ਰਸਾਦ ਗ੍ਰਹਿ ਸੰਗ ਸੁਖ ਵਸਨਾ ਗ੍ਰਹਿ ਸੰਗ ਰਸਨਾ। ਜੇ ਪ੍ਰਸਾਦ ਰੰਗ ਰਸ ਭੋਗ ਨਾਨਕ ਸਦਾ ਧਿਆਈਐ ਧਿਆਵਨ ਜੋਗ। ਜੇ ਪ੍ਰਸਾਦ ਪਾਰ ਬ੍ਰਹਮ ਨਾਮ ਹੈ ਤਿਸੈ ਤਿਆਗ ਕਤਮ ਲੋ ਪਾਵੈ। ਜੇ ਪ੍ਰਸਾਦ ਸੇ ਸੋਈ ਜੈ ਮਨ ਅਰਪੈ ਤਬ ਜਸ ਕਵੀ ਜੈ। ਜੇ ਪ੍ਰਸਾਦ ਤਿਸ ਕੋ ਮਾਨੈ ਮੁਖ ਤਾ ਕੋ ਜਸ ਰਸਨ ਬਖਾਨੈ। ਜੇ ਪ੍ਰਸਾਦ ਤੇਰਾ ਧਰਮ ਮਨ ਸਦਾ ਜਾਇ ਕੇ ਅਨੁਭਵ ਬ੍ਰਹਮ ਪ੍ਰਭ ਜੀ ਜਬ ਕਰ ਕੇ ਮਨ ਪਾਵੈ ਨਾਨਕ ਸਿੱਧ ਕਰ ਜਾਵੈ। ਜੇ ਪ੍ਰਸਾਦ ਕੰਚਨ ਦੇਹੀ ਲੀਲਾ ਬਸਰਾਮ ਸਨੇਹ। ਜੇ ਪ੍ਰਸਾਦ ਤੇਰਾ ਓਲਾ ਰਹਿਤ ਮਨ ਸੁਖ ਪਾਵੈ ਹਰ ਹਰ ਜਸ ਕਹਿਤ। ਜੇ ਪ੍ਰਸਾਦ ਤੇਰੇ ਸਗਲ ਚਿਤ ਟਾਕੇ ਮਨ ਸੰਨੀ ਪ੍ਰਭ ਠਾਕ ਪ੍ਰਭ ਤਾ ਕਹੈ। ਜੇ ਪ੍ਰਸਾਦ ਤੁਝ ਕੋ ਨਾ ਪਹੁੰਚੈ ਮਨ ਸਾ ਸਾ ਸਿਮਰੋ ਪ੍ਰਭ ਉਚੇ। ਜੈ ਪ੍ਰਸਾਦ ਪਾਇ ਦੁਰਲਭ ਦੇਹ ਨਾਨਕ ਤਾ ਕੀ ਪਦ ਕਰੇ। ਜੇ ਪ੍ਰਸਾਦ ਭੁਖਲ ਬਹਿਰੀ ਜੈ ਮਨ ਤਿਸ ਸੁਰ ਆਲਸ ਕੀ ਜੈ। ਜੇ ਪ੍ਰਸਾਦ ਹਸ ਸਵਾਰੀ ਮਨ ਤਿਸ ਪ੍ਰਭ ਗੁਨਾ ਵਿਸਾਰੇ। ਜੈ ਪ੍ਰਸਾਦ ਬਾਗ ਮਿਲਗ ਤਨਾ ਰਾਖ ਪ੍ਰਭ ਪ੍ਰਭ ਆਪਣੇ ਮਨਾ। ਜਿਨ ਤੇਰੀ ਮਨ ਬੰਤ ਬਣਾ ਉਠਤ ਬੈਠ ਸਭ ਸਭ ਆਈ ਸਜਾ ਜੈ ਲਖਾਈਆਂ ਮਨਾ ਤੇਰੀ ਰਖੈ। ਜੈ ਪ੍ਰਸਾਦ ਕਰੇ ਬਨ ਬੋਦਾਨ ਮਨਾ ਪ੍ਰਗਟ ਤਿਸ ਕਾ ਧਿਆਨ। ਜੇ ਪ੍ਰਸਾਦ ਸਮਾਚਾਰ ਵਿਵਹਾਰੀ ਤਿਸ ਪ੍ਰਭ ਕੋ ਸਾ ਸਾ ਚਿਤਾਰੀ। ਜੇ ਪ੍ਰਸਾਦ ਤੇਰਾ ਸੁੰਦਰ ਰੂਪ ਸਭਰਾ ਸੁੰਦਰ ਅਨੂਪ। ਜੈ ਪ੍ਰਸਾਦ ਤੇਰੀ ਨੀਕੀ ਜਾਤ ਸਭਰਾ ਸੁਨ ਕਾ ਦਿਨ ਰਾਤ। ਜੈ ਪ੍ਰਸਾਦ ਤੇਰੀ ਪਤਰ ਹੈ ਗੁਰ ਪ੍ਰਸਾਦ ਜਸ ਕਹੈ। ਜੈ ਪ੍ਰਸਾਦ ਸੁਨ ਕਰਨਾਥ। ਜੈ ਪ੍ਰਸਾਦ ਮੁਖਿ ਵਿਸਮਾਦ। ਜੈ ਪ੍ਰਸਾਦ ਸਮਾਵੈ। ਐਸਾ ਪ੍ਰਭ ਤਿਆਗ ਵਰ ਕਾ ਲਾਗੋ ਗੁਰ ਪ੍ਰਸਾਦ ਨਾਨਕ ਮਨ ਜਾਗੋ। ਜੇ ਪ੍ਰਸਾਦ ਪ੍ਰਗਟ ਸੰਸਾਰ ਤਿਸ ਪ੍ਰਭ ਕੋ ਮੂਲ ਮਨੋ ਵਿਸਾਰ। ਜੇ ਪ੍ਰਸਾਦ ਤੇਰਾ ਪ੍ਰਤਾਪ ਰੇ ਮਨ ਮੂੜ ਤੂੰ ਤਾ ਕੋ ਜਾਪ। ਜੇ ਪ੍ਰਸਾਦ ਤੇਰੇ ਕਾਰਜ ਪੂਰੇ ਸਹਿ ਜਾਮ ਸਦਾ ਹਜੂਰੇ। ਜੇ ਪ੍ਰਸਾਦ ਪਾਇ ਸਾਥ ਰੇ ਮਨ ਮੇਰੇ ਕੋ ਸੁਰਾਜ। ਜੇ ਪ੍ਰਸਾਦ ਸਭ ਕੀ ਗਤ ਹੋਏ। ਨਾਨਕ ਜਪ ਜਪੈ ਜਪ ਸੋਏ। ਆਪ ਜਪੈ ਜਪੈ ਸੋ ਨਾਵ ਸਵਰ ਗੁਣ ਗਾਵੋ। ਪ੍ਰਭ ਕਿਰਪਾ ਤੇ ਪ੍ਰਗਾਸ ਪ੍ਰਭ ਦਿਆ ਤੇ ਗੁਣ ਵਿਕਾਸ। ਪ੍ਰਭ ਸੁਖ ਸਰਬ ਸਮਨ ਸੋਏ ਪ੍ਰਭ ਦਿਆ ਤੇ ਮਾ ਪ੍ਰਤਮ ਹੋਏ। ਸਰਦਾ ਪ੍ਰਭ ਤੇਰੇ ਮੈਂ ਆਪ ਕਿਛ ਨ ਕਿਨਹੂ ਲਿਆ। ਜਿ ਜਿ ਲਾਵੋ ਤਿਤ ਲਗੈ ਹਰ ਨਾਥ। ਨਾਨਕ ਕੇ ਕੁਚਨ ਹਾਸ ਲੋਕ ਗਮ ਗਾਤ ਪ੍ਰਭ ਸੋਏ ਜੋ ਜਗੈ ਸੋ ਮਿਤਾ ਹੋਏ। ਸੁਨ ਮੀਤਾ ਨਾਨਕ ਬਿਨਵੰਤਾ ਸਭ ਜਨਾ ਕੀ ਅਚਰਜ ਕਥਾ। ਅਸ਼ਪਦੀ ਜੇ ਸਰ ਕੈ ਸੰਗ ਮੁਖ ਉਜਲ ਹੋਤ ਸਾ ਸਭ ਸਗਲੀ ਹੋਤ। ਸਰ ਸੰਗ ਮਾਨ ਸਤ ਕੈ ਸੰਗ ਵਟੈ ਸੋ ਗਿਆਨ। ਸਾਧ ਕੈ ਸੰਗ ਬੁਝੈ ਬ੍ਰਹਮ ਨੇਰਾ ਸਾਧ ਸੰਗ ਸਭ ਹੋਤ ਮੇਰਾ। ਸਾਧ ਕੈ ਸੰਗ ਪਾਇ ਨਾਮ ਰਤਨ ਸਾਧ ਕੈ ਸੰਗ ਗੁਰ ਪਰ ਜਤਨ। ਸਾਧ ਕੀ ਮਹਿਮਾ ਵਰਨੈ ਕੌਣ ਪ੍ਰਾਨੀ ਨਾਨਕ ਸਾਧ ਕੋ ਸੋਭਾ ਬ੍ਰਹਮ ਸਮਾਣੇ। ਸਾਧ ਕੈ ਸੰਗ ਗੋਚਰ ਮਿਲੈ ਸਾਧ ਕੈ ਸੰਗ ਸਦਾ ਪਰਫਲ। ਸਾਧ ਕੈ ਸੰਗ ਵਸ ਪੰਚਾ ਸਾਧ ਸੰਗ ਅੰਮ੍ਰਿਤ ਰਸ ਪਹੁੰਚਾ। ਸਾਧ ਸੰਗ ਸਭ ਕੀ ਰੈਨ ਸਾਧ ਕੈ ਸੰਗ ਮਨ ਗੈਨ। ਸਾਧ ਕੈ ਸੰਗ ਨ ਕਬੂ ਧਾਵੈ ਸਾਧ ਸੰਗ ਰਸ ਮਨ ਭਾਵੈ। ਸਾਧ ਕੈ ਸੰਗ ਆਪ ਕਿਰਪਾ ਕਰੈ ਤਿਸ ਦਾਸ ਕੋ ਸਭ ਸੋਜੀ ਪਰਸ ਸੰਗਾ ਤੁਮ ਦਾਸ ਅਸੀਂ ਜੋਤ ਨਾਨਕ ਰਾਮਦਾਸ।
ਪ੍ਰਭ ਕੀ ਆਗਿਆ ਤੁਮ ਹਿਤਾਵੈ, ਜੀਵਨ ਮੁਕਤ ਸਭ ਕਹਾਵੈ। ਤੈਸਾ ਰਤ ਸਭ ਸੋਗ ਧਰਮ ਤਨ ਵਿਯੋਗ। ਤੈਸਾ ਸਵਰਨ ਤੈਸੀ ਸਮਾਟੇ, ਤੈਸਾ ਮਨ ਤੈਸੀ ਵਿਕਾਟੇ। ਤੈਸਾ ਮਨ ਤੈਸਾ ਮਾਨ, ਤੈਸਾ ਰੰਗ ਤੈਸਾ ਰਾਜਾਨ। ਜੋ ਵਰਤਾਇ ਸਾਈ ਜੁਗਤ, ਨਾਨਕ ਗੁਰੂ ਕੀਆ ਜੀਵਨ ਮੁਕਤ। ਪਾਰੋਂ ਕੇ ਸਗਲੇ ਠਾਵ, ਜਿ ਜਿ ਕਾਰਕ ਦਸਾ ਤਿਨ ਨਾਮ। ਬਿਗਨ ਕਰਾਵਨ ਜੋਗ, ਪ੍ਰਭ ਸੋਇ ਗੁਣ ਹੋਗ। ਪਸਰਾ ਤਰੰਗ ਲਖੇ ਜਾ ਪਵ ਰੰਗ ਰੰਗ। ਜਸੀ ਮਾਤੇ ਜਸਾ ਪ੍ਰਗਾਸ, ਭਵ ਰੰਗ ਤਪ ਨਾਸ। ਸਦਾ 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 ਦਿਆਲ, ਸਿਮਰ ਸਿਮਰ ਨਾਨਕ ਪੇ ਨਿਹਾਲ। ਲੋਕ ਉਸਤਤ ਕਰੈ ਅਨੇਕ ਜਨਮ ਤ੍ਰਪਰਵਾਰ। ਨਾਨਕ ਰਚਨਾ ਪ੍ਰਭ ਰਚੀ ਭਗਤਨ ਪੁਰਖਾਰ। ਅਸ਼ਟਪਦੀ ਕਈ ਕੋਟ ਹਰਿ ਪੁਜਾਰੀ, ਕਈ ਕੋਟ ਆਚਾਰ ਵਿਵਹਾਰੇ। ਕਈ ਕੋਟ ਵੇ ਤੀਰਥ ਵਾਸੀ, ਕਈ ਕੋਟ ਬਨ ਪਰਮਾ ਦਾਸੀ। ਕਈ ਕੋਟ ਵੇਦ ਕੇ ਜੋਤੇ, ਕਈ ਕੋਟ ਤੀਸਰ ਹੋਤੇ। ਕਈ ਕੋਟ ਅਦਮ ਪਾਰ ਸਰਕਾਰ ਜਾਤਾ, ਨਾਨਕ ਸਜਣ ਸਾਈ ਮਾਤਾ। ਸ਼ਲੋਕ। ਰੂਪ ਨ ਰੇਖ ਨ ਰੰਗ ਕਿਛ, ਤ੍ਰਿਗੁਣ ਤੇ ਪ੍ਰਭ ਭਿੰਨ। ਸਭ ਜਾਇ ਨਾਨਕ ਸੋ ਜਨ ਸੋ ਪ੍ਰਸੰਨ। ਅਸ਼ਟਪਦੀ। ਅਵਿਨਾਸੀ ਬ੍ਰਾਹਮਣ ਮੈਂ ਰਾਖ, ਮਾਨੁਖ ਕੀ ਕੋ ਪ੍ਰੀਤ ਤਿਆਗ। ਜਿਸ ਬਰਾ ਨਾਹੀ ਕਿਛ ਕੋਇ, ਸਰਬ ਨਿਰੰਤਰ ਏਕੋ ਸੋਇ। ਆਪੇ ਲੂਣਾ ਆਪੇ ਦਾਨਾ ਕਰਨੀ। ਦੁਖ ਰੋਗ ਬਿਨਸੇ ਭੈ ਪਰਮ, ਸਾਤ ਨਾਮ ਨਿਰਮਲ ਤਾ ਕੇ ਕਰਮ। ਸਭ ਤੇ ਊਚ ਤਾ ਕੀ ਸ਼ੋਭਾ ਬਣੀ, ਨਾਨਕ ਏ ਗੁਣ ਨਾਮ ਸੁਖ ਮਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਤਿਗੁਰ ਮੈਂ ਪਾਇਆ ਸਹਿ ਸੇਤੀ ਮਨ ਵਜੀਆਂ ਵਾਧਾਈਆਂ। ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾਵਣ ਆਈਆਂ। ਸ਼ਬਦ ਤਾ ਗਾਵ ਹਰੀ ਨਾਮ। ਅੰਗੀਕਾਰ ਕਰ ਗਾਵੇ ਸਾਹਿਬ ਸਵਾਰ। ਮਾਸੋ ਮਾਸ ਮਾਸੋ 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 ਮਾਸੋ। ਕਹੈ ਨਾਨਕ ਮਨ ਪੂਰੇ ਸਦਾ ਗੁਰ। ਸਾਚੇ ਸਾਹਿਬਾ ਸਭ ਤੇਰਾ, ਸਭ ਤੇਰਾ, ਸਭ ਤੇਰਾ, ਸੋ ਪਾਵੇ। ਸਦਾ ਨਾਮ ਨਾਮ ਵਸਾਵੇ। ਨਾਮ ਜਿਨ ਕੈ ਮਨ ਵਸਿਆ, ਨਾਨਕ ਮੁਖ ਲੋਕ ਨਾਨਕ ਸੱਚੇ ਜਾਇ। ਸਦਾ ਦਰਦ ਹਰ ਦਰਸ਼ਨ ਸਤਿਨਾਮ ਗੁਰੂ ਪਾਤਸ਼ਾਹ ਗਵਾਇਆ। ਕਰ ਗੁਰੂ ਵਸਿਆ, ਗੁਰੂ ਆਇਆ। ਗੁਰੂ ਗੁਰੂ ਸੰਗੋ ਨਾ ਉਦੈ। ਮਨ ਸੰਤੋਖ ਕਰੋ ਪਿਆਰ, ਸਭ ਮਨ ਮਿਲਾਇਆ ਦਾਰੋ। ਵਾਜੇ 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 ਕਰ ਸੁਭਾਗਾ ਕਰ ਸੁਭਾਗਾ ਸ਼ਬਦ ਵਾਜੀ ਕਲਾ ਜਿਸਨ ਤਾਰੀ ਆਪ ਗੁਰ ਸੋ ਜਨ ਨਾਮ ਸਵਾਰ। ਚਰਨ ਪਾਇਆ ਗੁਰੂ ਸਦਾ ਲਾਗੇ। ਕਹਿ ਨਾਨਕ ਤੈ ਸੁਖ ਹੋਵਾ ਤਿਤ ਘਰ ਅਨਹਦ ਵਾਜੇ। ਆਨੰਦ ਸੁਨੋ ਬੜ ਭਾਗਿਓ, ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ
ਪਾਇਆ।
ਉਤਰੇ ਸਗਲ ਵਿਸੂਰੇ। ਦੁਖ ਰੋਗ ਸੰਤਾਪ ਸੁਣੀ ਸੱਚੀ ਬਾਣੀ, ਸੰਤ ਸਾਜਨ ਪਏ ਸਰਸੇ ਪੂਰੇ ਗੁਰ ਤੇ ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਆਪ ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰ ਸਲੋਕ। ਪਵਨ ਗੁਰੂ ਪਾਣੀ ਮਾਤਾ ਧਰਤ ਮਹਤ, ਦਿਵਸ ਰਾਤ ਦੋਇ ਦਾਈ ਦਾਇਆ।
ਪਿਤਾ
ਖਿਲੈ ਸਗਲ ਜਗਤ ਚੰਗਿਆਈਆਂ ਬੁਰਿਆਈਆਂ, ਵਾਚੈ ਧਰਮ ਹਦੂਰ। ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਮਸ਼ਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ ਗਏ ਮਸ਼ਕਤ ਘਾਲ, ਨਾਨਕ ਤੇ ਮੁਖ
ਉਜਲੇ
ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੇਰੀ ਵਡਿਆਈ,
ਕੋਈ ਨਾਉ ਨ ਜਾਣੇ
ਮੇਰਾ ਵਾਹਿਗੁਰੂ। ਵੱਲਾਂ ਜੀ ਵਾਹਿਗੁਰੂ। ਅਰਦਾਸ ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰੂ ਤੇ ਅਮਰਦਾਸ ਰਾਮਦਾਸਾ ਹੋਈ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠਾ ਸਭ ਦੁਖ ਜਾਏ। ਤੇਗ ਬਹਾਦਰ ਸਿਮਰੈ ਘਰ ਨਵ ਨਿਧਿ ਆਵੈ ਧਾਏ। ਸਭ ਥਾਈ ਹੋਏ ਸਹਾਇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸਾਹਿਬ ਸ੍ਰੀ ਹਰਿ ਦੀ ਕਮਾਈ ਦਾ ਧਿਆਨ ਕਰਕੇ ਖਾਲਸਾ ਜੀ ਸਾਹਿਬ ਬੋਲੋ ਜੀ। ਵਾਹਿਗੁਰੂ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਤੇ ਕੇ ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੀਆਂ ਤੇ ਚੱਲੇ, ਆਰਿਆਂ ਨਾਲ ਰਹਿ ਕੇ ਗੁਰਦੁਆਰੇ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਹੇ। ਪੰਜਾਂ ਤਖਤਾਂ ਸਰਬੱਤ ਗੁਰਦੁਆਰੇ ਦਾ ਧਿਆਨ ਪ੍ਰਕਾਸ਼ ਕਰਕੇ ਬੋਲੋ ਜੀ। ਵਾਹਿਗੁਰੂ।
ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਨਾਮ ਜੀ ਦਾ ਜੀ ਖਾਲਸਾ ਸੁਖ ਹੋਵੈ। ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰੱਛਾ ਲੈ ਦੇਗ ਤੇਗ ਫਤਿਹ ਬੁਲੰਦ ਕੀ ਤਾਜ ਪੰਥ ਕੀ ਜੀ ਸ਼੍ਰੀ ਸਾਹਿਬ ਜੀ ਸਹਾਇ ਖਾਲਸਾ ਜੀ ਕੇ ਬੋਲਵਾਲੇ ਬੋਲੋ ਜੀ ਵਾਹਿਗੁਰੂ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨ ਸਿਰ ਦਾਨ, ਨਾਮ ਦਾਨ, ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ ਧਰਮ ਕਾ ਜੈਕਾਰ ਬੋਲੋ ਜੀ ਵਾਹਿਗੁਰੂ। ਸਿੱਖਾਂ ਦਾ ਮਨ ਨੀਵਾਂ ਮਤ ਉੱਚੀ, ਮਤ ਪਤ ਦਾ ਰਾਖਾ ਆਪ ਅਕਾਲ ਪੁਰਖ ਵਾਹਿਗੁਰੂ ਹੈ। ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਇ ਦਾਤਾਰ ਜੀ। ਪਾਤਸ਼ਾਹੀਆਂ ਦੀ ਜੋ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਪ ਜੀ ਦੇ ਹਜ਼ੂਰ ਅਰਦਾਸ ਬੇਨਤੀ ਜੋਦੜੀ ਹੈ ਜੀ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰੂ ਨਜ਼ਰ ਕਰੇ। ਨਿਮਖ ਏਕ ਹਰ ਨਾਮ ਦੇ ਮੇਰਾ ਮਨ ਤਨ ਸੀਤਲ ਹੋਏ ਦੇ ਮਹਾਵਾਕ ਅਨੁਸਾਰ ਦਾਤਾਰ ਪਾਤਸ਼ਾਹੀ ਦਰ ਕਰਦੇ ਪ੍ਰੀਤਵਾਨ ਸਰਦਾਰ ਰੁਲਦਾ ਸਿੰਘ ਨੇ ਆਪਣੇ ਸੁਪੁੱਤਰ ਭਾਈ ਸਾਹਿਬ ਭਾਈ RAMPAL ਸਿੰਘ ਦੇ ਵਿਆਹ ਦੀ ਖੁਸ਼ੀ ਨੂੰ ਮੁੱਖ ਰੱਖਦੇ ਹੋਇਆਂ ਕਾਰਜਾਂ ਦੀ ਸਫਲਤਾ ਵਾਸਤੇ ਸਤਿਗੁਰੂ ਜੀ ਆਪ ਦਾ ਕੋਟ ਅਨਕੋਟ ਧੰਨਵਾਦ ਕਰਦੇ ਆਪਣੇ ਗ੍ਰਹਿ ਵਿਖੇ ਆਪ ਦੇ ਮੁਬਾਰਕ ਚਰਨ ਪਵਾਏ ਗਿਆ। ਉਪਰੰਤ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਟਾਈ ਜੀ ਦੇ shri sukhmani Sahib ਜਾਪ ਕੀਤੇ ਗਏ ਪਾਵਨ ਵਾਲੇ ਜਾਪ ਕਰਦੇ ਹਾਂ, ਸੇਵਾ ਕਰਦਿਆਂ ਗੁਰਮੁਖ ਪਰਿਵਾਰ ਤੋਂ ਹਾਜ਼ਰੀਆਂ ਭਰਦਿਆਂ ਕੋਲੋਂ ਬੇਅੰਤ ਭੁੱਲਾਂ ਗਲਤੀਆਂ ਰਹਿ ਗਈਆਂ ਹੋਣਗੀਆਂ ਬਖਸ਼ਣੀਆਂ, ਅੱਗੇ ਵਾਸਤੇ ਸੁੱਧ ਤੇ ਸਪਸ਼ਟ ਗੁਰਬਾਣੀ ਪੜ੍ਹਨ ਦੀ ਸੇਵਾ ਕਰਨ ਦੀ ਸਮੱਤ ਬਖਸ਼ਿਸ਼ ਕਰਨੀ, ਸਰਬੱਤ ਦੇ ਕਾਰਜ ਰਾਸ ਕਰਨੇ, ਪੜ੍ਹੀ ਸੁਣੀ ਬਾਣੀ ਦਾ ਭਾਵ ਗੁਰਮੁਖ ਪਰਿਵਾਰ ਦੇ ਹਿਰਦਿਆਂ ਦੇ ਵਿੱਚ ਵਸਾਉਣਾ, ਜੋ ਮਨੋ ਕਾਮਨਾ ਭਾਵਨਾ ਨੂੰ ਮੁੱਖ ਰੱਖਦੇ ਹੋਏ ਪਰਿਵਾਰ ਨੇ ਆਪ ਜੀ ਦਾ ਓਟ ਆਸਰਾ ਤੱਕਿਆ ਜੀ। ਪਰਿਵਾਰ ਦੀਆਂ ਸ਼ੁਭ ਮਨੋਕਾਮਨਾ ਸੰਪੂਰਨ ਕਰਨੀਆਂ, ਕਾਰਜ ਰਾਸ ਕਰਨਾ, ਚੜ੍ਹਦੀਆਂ ਕਲਾਂ ਬਖਸ਼ਿਸ਼ ਕਰਨੀਆਂ, ਅੰਗ ਸੰਗ ਹੋ ਕੇ ਸਹਾਇਤਾ ਕਰਨੀ, ਹਰ ਮੈਦਾਨ ਹਰ ਦੀਵਾਨ ਫਤਿਹ ਬਖਸ਼ਿਸ਼ ਕਰਨੀ, ਖੁਸ਼ੀਆਂ ਬਖਸ਼ਿਸ਼ ਕਰਨੀਆਂ, ਆਉਣ ਵਾਲਾ ਸਮਾਂ ਖੁਸ਼ੀਆਂ ਭਰਿਆ ਬਤੀਤ ਕਰਾਉਣਾ। ਜਿੰਨਾ ਹੀ ਖੁਸ਼ੀਆਂ ਨੂੰ ਮੁੱਖ ਰੱਖਦਿਆਂ ਪਰਿਵਾਰ ਵੱਲੋਂ ਆਪ ਜੀ ਨੂੰ ਸੁੰਦਰ ਮਾਲੇ ਸਾਹਿਬ ਹਾਜ਼ਰ ਕੀਤੇ ਗਏ, ਸਤਿਗੁਰੂ ਜੀ ਅੰਗੀਕਾਰ ਕਰਨਾ। ਪਰਿਵਾਰ ਦੇ ਲੋਕ ਅਤੇ ਪਰਲੋਕ ਦੇ ਵਿੱਚ ਪਰਦੇ ਕੱਜਣੇ ਤਿਲ ਫੁੱਲ ਭੇਟਾ ਮਾਇਆ ਹਾਜ਼ਰ ਕੀਤੀ ਗਈ ਹੈ ਜੀ। ਜਿਨ੍ਹਾਂ ਵੀ ਖਜ਼ਾਨਿਆਂ ਚੋਂ ਮਾਇਆ ਆਈ ਹੈ, ਖਜ਼ਾਨੇ ਭਰਪੂਰ ਕਰਨੇ, ਸੇਵਕਾਂ ਦੇ ਕਾਰਜ ਰਾਸ ਕਰਨੇ, ਕਾਰੋਬਾਰਾਂ ਦੇ ਵਿੱਚ ਤਰੱਕੀਆਂ ਬਖਸ਼ਿਸ਼ ਕਰਨੀਆਂ, ਗੁਰੂ ਘਰ ਦਾ ਪਿਆਰ ਬਖਸ਼ਿਸ਼ ਕਰਨਾ, ਦੇਸਾਂ ਪ੍ਰਦੇਸਾਂ ਦੇ ਵਿੱਚ ਸਹਾਈ ਉਹਨਾਂ ਦਰ ਆਈਆਂ ਸੰਗਤਾਂ ਦੀਆਂ ਹਾਜ਼ਰੀਆਂ ਤਿਲ ਫੁੱਲ ਭੇਟਾਂ ਪ੍ਰਵਾਨ ਕਰਨੀਆਂ, ਸਮੂਹ ਸੰਗਤਾਂ ਦੀਆਂ ਗੁਰਮਤਿ ਅਨੁਸਾਰ ਸ਼ੁਭ ਮਨੋਕਾਮਨਾ ਸੰਪੂਰਨ ਕਰਨੀਆਂ, ਦਰੋਂ ਘਰੋਂ ਸਿੱਖੀ ਸਿਦਕ ਭਰੋਸਾ ਦਾਨ ਬਖਸ਼ਿਸ਼ ਕਰਨਾ ਜੀ। ਪਰਿਵਾਰ ਵੱਲੋਂ ਬਖਸ਼ਿਆ ਹੋਇਆ ਭੰਡਾਰਿਆਂ ਦੇ ਵਿੱਚੋਂ ਪੰਚਮ ਕੜਾਹ ਪ੍ਰਸ਼ਾਦ ਦੀ ਦੇਗ ਹਾਜ਼ਰ ਹੈ ਜੀ। ਦਰ ਤੇ ਪ੍ਰਵਾਨ ਹੋਵੇ, ਦਰ ਪ੍ਰਵਾਨਿਆ ਪ੍ਰਸ਼ਾਦ ਸਾਧ ਸੰਗਤ ਦੇ ਜੋਰ ਤੋਂ ਦੀ ਆਗਿਆ ਬਖਸ਼ਿਸ਼ ਕਰੋ। ਇਸ ਟਾਈਮ ਸੰਪੂਰਨ ਸਮਾਪਤੀ ਹੈ ਜੀ। ਛੇ ਪੌੜੀਆਂ ਆਨੰਦ ਸਾਹਿਬ ਜੀ ਕੀ ਅਰਦਾਸ। ਅੱਖਰ ਵਾਧਾ ਘਾਟਾ ਭੁੱਲ ਚੂਕ ਮਾਫ ਕਰਨੇ, ਸਰਬੱਤ ਦੇ ਕਾਰਜ ਰਾਸ ਕਰਨੇ, ਪਾਵਨ ਹੁਕਮਨਾਮਾ ਬਖਸ਼ਿਸ਼ ਕਰਕੇ ਸੰਗਤਾਂ ਨੂੰ ਕਿਰਤਾਰਥ ਕਰੋ ਜੀ। ਸੁਖ ਹੋਵੇ, ਨਾਮ ਚਿੱਤ ਆਵੇ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਗੁਰਬਾਣੀ ਕੈ ਸੇਵਕ ਜਨ ਮਾਨੈ। ਪਰਤਖ ਗੁਰੂ ਨਿਸਤਾਰੇ, ਸੁਤਾ ਟਲ ਗੁਰ ਸੇਵੀਐ। ਅਨਸ ਸਹਿਜ ਸੁਭਾਏ, ਦਰਸ਼ਨ ਪਰਸੀਐ ਗੁਰੂ ਕੈ। ਜਨਮ ਮਰਨ ਦੁਖ ਜਾਏ। ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਜਿਤ ਪਾਰ ਬ੍ਰਹਮ ਚਿਤ ਆਇਆ, ਸੋ ਕਰ ਦਈਐ ਵਸਾਇਆ। ਸੁਖ ਸਾਗਰ ਗੁਰ ਪਾਇਆ, ਤਾਂ ਸਹਸਾ ਸਗਲ ਮਿਟਾਇਆ। ਜਿਤ ਪਾਰ ਬ੍ਰਹਮ ਚਿਤ ਆਇਆ, ਸੋ ਕਰ ਦਈਐ ਵਸਾਇਆ। ਸੁਖ ਸਾਗਰ ਗੁਰ ਪਾਇਆ, ਤਾਂ ਸਹਸਾ ਸਗਲ ਮਿਟਾਇਆ। ਹਰ ਕੇ ਨਾਮ ਕੀ ਵਡਿਆਈ, ਆਠ ਪਹਿਰ ਗੁਣ ਗਾਈ, ਗੁਰ ਪੂਰੇ ਤੇ ਪਾਈ। ਰਹਾਉ। ਪ੍ਰਭ ਕੀ ਅਕਥ ਕਹਾਣੀ, ਜਨ ਬੋਲਹਿ ਅੰਮ੍ਰਿਤ ਬਾਣੀ। ਨਾਨਕ ਦਾਸ ਵਖਾਣੀ, ਗੁਰ ਪੂਰੇ ਤੇ ਜਾਣੀ। ਪ੍ਰਭ ਕੀ ਅਕਥ ਕਹਾਣੀ, ਜਨ ਬੋਲਹਿ ਅੰਮ੍ਰਿਤ ਬਾਣੀ। ਨਾਨਕ ਦਾਸ ਵਖਾਣੀ, ਗੁਰ ਪੂਰੇ ਤੇ ਜਾਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।